ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆਪਣੇ ਚੈਨਲ ਤੇ। ਤੇ ਤੁਸੀਂ ਵੀ ਕਹੋਗੇ ਕੀ ਪੈਕ ਜਿਹਾ ਲਈ ਬੈਠੀ ਆ ਇਹ। ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਪਸ਼ੂਆਂ ਨੂੰ, ਹਨਾ, ਆਪਣੇ ਪਸ਼ੂ ਵੀ ਰੱਖੇ ਹੋਏ, ਬੱਕਰੀਆਂ ਵੀ ਰੱਖੀਆਂ ਹੋਈਆਂ, ਆਪਾਂ ਉਹਨੂੰ ਕਿਹੜੇ ਪ੍ਰੋਡਕਟ ਪਾਉਂਦੇ ਆ। ਆਪਾਂ ਆਹ ਪਾਉਂਦੇ ਹੁੰਦੇ ਆ Min 27, ਇਹ 'ਚ 27 ਮਿਨਰਲ ਆ, ਹਨਾ। ਤੇ ਬਾਕੀ ਇਹਦੇ 'ਚ ਕੋਈ ਸਮੈਲ ਨਹੀਂ ਆਉਂਦੀ ਪਾਊਡਰ 'ਚ। ਪਸ਼ੂ ਵੀ ਖੁਸ਼ ਹੋ ਕੇ, ਬੱਕਰੀਆਂ ਖੁਸ਼ ਹੋ ਕੇ ਖਾਂਦੀਆਂ, ਘਾਟ ਵਾਟ ਸਾਰੀ ਇਹਨਾਂ ਦੀ ਪੂਰੀ ਹੋ ਜਾਂਦੀ, ਹਨਾ। ਤੇ ਇਹਨਾਂ 'ਚ ਬਾਕੀ ਪੱਠੇ ਵਧੀਆ ਖਾਂਦੀਆਂ ਏ, ਵਧੀਆ ਹਾਜ਼ਮ ਹੁੰਦੇ ਆ, ਹਨਾ। ਤੇ ਬਹੁਤ ਹੀ ਵਧੀਆ ਪ੍ਰੋਡਕਟ ਆ, ਜ਼ਿਆਦਾ ਵੀ ਨਹੀਂ ਮਹਿੰਗਾ ਵੀ ਨਹੀਂ ਮਿਲਦਾ। ਜੇ ਤੁਸੀਂ 1.5 ਕਿੱਲੋ ਦੀ ਪੈਕਿੰਗ ਆ, 1.25, 1.25 ਕਿੱਲੋ ਹੋ ਗਿਆ, ਹਨਾ, 1.25 ਕਿੱਲੋ ਦੀ ਪੈਕਿੰਗ 290 ਰੁਪਏ ਦੀ ਆਉਂਦੀ ਹੈ ਇਹ। ਤੇ ਬਹੁਤ ਹੀ ਵਧੀਆ ਪ੍ਰੋਡਕਟ ਆ, ਆਪਾਂ ਇਹ ਪਾਉਂਦੇ ਆ ਪਸ਼ੂਆਂ ਨੂੰ, ਤੇ ਪਸ਼ੂਆਂ ਦੇ ਹੈਲਥ ਲਈ ਤੇ ਦੁੱਧ ਲਈ ਤਾਂ ਪੂਰਾ ਵਧੀਆ ਪ੍ਰੋਡਕਟ ਆ ਇਹ। ਇਹ ਮੰਨਿਆ ਪ੍ਰੋਡਕਟ ਆ। ਇੱਕ ਐਗਰੀਮੈਨ ਵੀ ਹੁੰਦਾ ਅਤੇ ਉਹ ਨਹੀਂ ਮੈਨੂੰ ਖਾਸ ਇੰਨਾ ਵਧੀਆ ਲੱਗਾ, ਵੈਸੇ ਵਧੀਆ ਹੈ ਪਰ ਮੈਨੂੰ ਇਹ ਜ਼ਿਆਦਾ ਵਧੀਆ ਲੱਗਿਆ ਪ੍ਰੋਡਕਟ। ਆਪਾਂ ਪਸ਼ੂਆਂ ਨੂੰ ਇਹੀ ਪਾਉਂਦੇ ਆ। ਤੇ ਬਾਕੀ ਜਿਹੜੀ ਆਪਾਂ ਪਸ਼ੂਆਂ ਨੂੰ ਫੀਡ ਕਿਹੜੀ ਪਾਉਂਦੇ ਆ, ਜਿਹੜੀ ਹੈਗੀ ਆ ਕਾਰਗਿਲ ਫੀਡ, ਉਹ ਨਹੀਂ ਆਪਾਂ ਪਾਉਂਦੇ, ਕਿਉਂਕਿ ਉਹਦੇ ਨਾਲ ਜਿਹੜੇ ਆਪਣੇ ਪਸ਼ੂ ਆ ਦੁੱਧ ਬਹੁਤ ਜ਼ਿਆਦਾ ਦਿੰਦੇ ਆ, ਵਧੀਆ ਦਿੰਦੇ ਆ, ਪਰ ਇਹ ਨਹੀਂ ਹੈਗਾ। ਪਰ ਜਿਹੜੀ ਮੈਨੂੰ ਜ਼ਿਆਦਾ ਸਾਨੂੰ ਵਧੀਆ ਫੀਡ ਲੱਗਦੀ, ਅਸੀਂ ਜਿਹੜੀ ਪਕੌੜੀਆਂ ਪਾਉਂਦੇ, ਜਿਵੇਂ ਆਪਾਂ ਕਹਿ ਦਿੰਦੇ ਆ ਪਕੌੜੀਆਂ ਹੀ ਹੁੰਦੀਆਂ ਉਹ ਕਾਰਗਿਲ ਹੈ ਦਾਣਾ ਪਕੌੜੀਆਂ, ਉਹ ਆਪਾਂ ਟਿਵਾਣਾ ਫੀਡ ਪਾਉਂਦੇ ਆ।
ਦਾਣੇ। ਦਾਣਾ। ਪਿੱਛੇ ਪਈ ਹੈ।
ਉਹ ਪਿੱਛੇ ਪਈ ਬੋਰੀ ਟਿਵਾਣਾ 8000। ਆਪਾਂ ਇਹ ਪਸ਼ੂਆਂ ਨੂੰ ਪਾਉਂਦੇ, ਇਹਨਾਂ ਦਾ ਦੁੱਧ ਦਾ ਬਹੁਤ ਫਰਕ ਪੈਂਦਾ, ਦੁੱਧ ਪਸ਼ੂ ਥੱਲੇ ਵਾਧੂ ਆਉਂਦਾ, ਹਨਾ। ਬਾਕੀ ਆਏ ਆ ਜਿਹੜੇ ਪਸ਼ੂ ਆ ਵੀ ਜਿਵੇਂ ਪਸ਼ੂ ਦਾ ਕਿਸੇ ਦਾ ਕੱਟਾ ਜਾਂ ਕੱਟੀ ਇੱਦਾਂ ਹੋ ਜਾਂਦੇ ਹਨਾ, ਮਰ ਜਾਂਦੇ ਆ, ਪਸ਼ੂ ਮਿਲਦਾ ਨਹੀਂ ਹਨਾ, ਉਹਦੇ ਲਈ ਪਸ਼ੂ ਰੰਭ ਕੇ ਮਿਲਦਾ ਇਸ ਫੀਡ ਦੇ ਨਾਲ। ਤੁਹਾਨੂੰ ਕੋਈ ਵੀ ਹੋਰ ਦਵਾਈ ਵਗੈਰਾ ਕੁਛ ਵੀ ਦੇਣ ਦੀ ਲੋੜ ਨਹੀਂ, ਪਰ ਆਹ ਫੀਡ ਤੁਸੀਂ ਪਾਓ ਤਾਂ ਦੇਖਿਓ ਤੁਸੀਂ, ਤੁਹਾਡੇ ਪਸ਼ੂ ਭੱਜ ਕੇ ਮਿਲਣਗੇ। ਤੇ ਆਪਾਂ ਆਹ ਜਿਹੜੇ ਹੈਗਾ ਪਾਊਡਰ M27, ਇਹ ਆਪਾਂ ਪਾਉਂਦੇ ਹਾਂ ਪਸ਼ੂਆਂ ਨੂੰ, ਹਨਾ, ਤੇ ਬੱਕਰੀਆਂ ਨੂੰ ਵੀ ਪਾਉਂਦੇ ਹਾਂ। ਦੇਖੋ ਆਪਣੀਆਂ ਬੱਕਰੀਆਂ ਬਹੁਤ ਹੀ ਪਿੰਡੇ ਇਹਨਾਂ ਦੇ ਬਹੁਤ ਸ਼ਾਈਨ ਮਾਰਦੇ ਆ, ਬਹੁਤ ਹੀ ਰਾਜੀ। ਆਪਾਂ ਤੁਹਾਨੂੰ ਉਹ ਵੀ ਦੱਸਾਂਗੇ ਆਪਾਂ ਇਹਨੂੰ ਫੀਡ ਕਿਹੜੀ ਪਾਉਂਦੇ ਹਾਂ। ਹੁਣ ਆਪਾਂ ਤੁਹਾਨੂੰ ਪੈਕੇਟ ਨਵਾਂ ਲਿਆਂਦਾ ਸੀ, ਮੈਂ ਕਿਹਾ ਖੋਲ੍ਹ ਕੇ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਤੇ ਹੁਣ ਆਪਾਂ ਇਹ ਤੁਹਾਨੂੰ ਦਿਖਾ, ਇਹ ਆਪਾਂ 100-100 ਗ੍ਰਾਮ ਪਾਉਣਾ ਮੱਝਾਂ ਨੂੰ, ਜਾਂ ਤੁਸੀਂ ਘੱਟ ਵੀ ਪਾ ਸਕਦੇ ਹੋ। ਤੇ ਜੇ ਸਮੈਲ ਕੋਈ ਨਹੀਂ ਆਉਂਦੀ, ਪਸ਼ੂ ਆਰਾਮ ਦੇ ਨਾਲ ਖਾਂਦੇ। ਕਈ ਜਿਹੜੇ ਹੁੰਦੇ ਪਾਊਡਰ ਉਹਨਾਂ 'ਚ ਸਮੈਲ ਆਉਂਦੀ ਹੈ, ਇਹ 'ਚ ਕੋਈ ਸਮੈਲ ਨਹੀਂ ਆਉਂਦੀ, ਪਸ਼ੂ ਵੀ ਪੂਰੇ ਖੁਸ਼ ਹੋ ਕੇ ਖਾਂਦੇ ਆ ਆਹ ਵਾਲਾ ਪ੍ਰੋਡਕਟ। ਤੇ ਜਿਹੜੇ ਬੱਕਰੀਆਂ, ਇਹਨਾਂ ਨੂੰ ਤੁਸੀਂ 10 ਤੋਂ 15 ਗ੍ਰਾਮ ਪਰ ਡੇ ਮੈਕਸ ਫੀਡ ਦੇ ਵਿੱਚ ਪਾ ਕੇ ਦੇਣਾ, ਹਨਾ। ਤੁਸੀਂ ਤਾਂ ਘੱਟ ਵੀ ਦੇ ਦਿਓ, ਕਈ ਵਾਰ ਬੱਕਰੀ ਨਹੀਂ ਖਾਂਦੀ ਕਈਆਂ ਦੀ, ਹਨਾ, ਤੇ ਪਰ ਤੁਸੀਂ ਇਹ ਘੱਟ ਪਾ ਕੇ ਦੇਣਾ। ਪਸ਼ੂਆਂ ਦਾ 100 ਗ੍ਰਾਮ ਤੁਸੀਂ ਦੇਣਾ ਜਾਂ 50 ਜਾਂ 100 ਗ੍ਰਾਮ ਤੁਸੀਂ ਡੇਲੀ ਦੇਣਾ ਏ। ਆਹ ਦੇਖੋ, ਇੱਧਰ ਦੇਖੋ, ਬਸ ਪ੍ਰੋਡਕਟ ਆਇਆ ਨਹੀਂ ਤੇ ਬੱਕਰੀਆਂ ਸਾਡੀਆਂ ਕੋਲੇ ਆਈਆਂ ਨਹੀਂ ਭੱਜ ਕੇ, ਛੇਤੀ ਕਹਿੰਦੀਆਂ ਸਾਨੂੰ ਖਾਣ ਨੂੰ ਦਿਓ। ਤੇ ਆਪਾਂ ਅੱਜ ਸਵਾ ਕਿੱਲੋ ਦੀ ਪੈਕਿੰਗ ਲਿਆਂਦੀ ਆ, ਵੱਡੀ ਨਹੀਂ ਲਿਆਂਦੀ ਗੀ, ਕੁਛ ਪ੍ਰੋਬਲਮ ਕਰਕੇ ਆਪਾਂ ਛੋਟੀ ਪੈਕਿੰਗ ਲਿਆਂਦੀ ਆ, ਇਹੀ ਪਸ਼ੂਆਂ ਨੂੰ ਦੇਣੀ ਆ।
ਤਾਂ ਜਿਹੜੇ 2-4 ਦਿਨ ਆਪਣੇ ਲੰਘਣਗੇ ਤੇ ਬਾਕੀ ਫੇਰ ਆਪਾਂ ਪੈਕਿੰਗ ਲੈ ਆਵਾਂਗੇ। ਤੇ ਤੁਸੀਂ ਵੀ ਜ਼ਰੂਰ ਵਰਤੋ ਤੇ ਪਸ਼ੂ ਵੀ ਖੁਸ਼ ਹੋ ਕੇ ਖਾਂਦੇ ਤੇ ਬਾਕੀ ਦੁੱਧ ਵਧੀਆ ਦਿੰਦੇ ਆ ਹਨਾ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਪੂਰਾ ਵਧੀਆ। ਜਿਹੜੇ ਪਸ਼ੂ ਵਾਰ-ਵਾਰ ਰਿਪੀਟ ਹੁੰਦੇ ਆ ਉਹ ਵੀ ਨਹੀਂ ਹੁੰਦੇ। ਪਸ਼ੂ ਵਧੀਆ ਹੀਟ 'ਚ ਆ ਕੇ ਤੇ ਵਧੀਆ ਪਸ਼ੂ ਰਹਿੰਦੇ ਆ ਤੇ ਵਧੀਆ ਦੁੱਧ ਦਿੰਦੇ ਆ। ਹਾਂ, ਜਿਹੜੇ ਸੂਣ ਵਾਲੇ ਪਸ਼ੂ ਤੁਸੀਂ ਉਹਨਾਂ ਨੂੰ ਇਹ ਦੇ ਸਕਦੇ ਹੋ, ਠੀਕ ਹੈ ਕਿ ਨਹੀਂ? ਆਹ ਵਾਲਾ ਪ੍ਰੋਡਕਟ ਜ਼ਰੂਰ ਲਿਆਓ ਤੇ ਆਪਾਂ ਹੁਣ ਪਸ਼ੂਆਂ ਨੂੰ ਪਾ ਦਈਏ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਦਾਣੇ 'ਚ ਹੀ ਪਾਉਣਾ ਹੈ, ਠੀਕ ਆ? ਤੁਸੀਂ ਦਾਣੇ ਵਿੱਚ ਪਾ ਦਿਓ ਜਾਂ ਉਹ ਪੱਠਿਆਂ ਤੇ ਪਾ ਦਿਓ, ਆਰਾਮ ਦੇ ਨਾਲ ਖਾ ਲੈਣਾ ਇਹਨਾਂ ਨੇ, ਕਿਉਂਕਿ ਸੁੱਕੇ ਹਰੇ ਲਾਉਂਦੇ ਹੁੰਦੇ ਉਹਦੇ ਵਿੱਚ ਆਰਾਮ ਦੇ ਨਾਲ ਖਾ ਲੈਂਦੇ ਆ। ਠੀਕ ਹੈ ਜੀ? ਵੀਡੀਓ ਵਧੀਆ ਲੱਗੇ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।